ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ। ਜ਼ਿਲ੍ਹਾ ਫਾਜ਼ਿਲਕਾ ਦੇ ਡਿਪਟੀ ਕਮਿਸ਼ਨਰ ਡਾਕਟਰ ਸੇਨੂ ਦੁੱਗਲ ਨੇ ਬੀਤੇ ਦਿਨ ਅਚਾਨਕ ਅਬੋਹਰ ਦੇ ਸਰਕਾਰੀ ਹਸਪਤਾਲ ਦਾ ਦੌਰਾ ਕਰਕੇ ਨਿਰੀਖਣ ਕੀਤਾ। ਇਸ ਮੌਕੇ ਉਹਨਾਂ ਨੇ ਹਸਪਤਾਲ ਦੇ ਵੱਖ-ਵੱਖ ਵਾਰਡਾਂ ਦਾ ਦੌਰਾ ਕੀਤਾ ਅਤੇ ਇੱਥੇ ਇਲਾਜ ਕਰਵਾ ਰਹੇ ਮਰੀਜ਼ਾਂ ਦਾ ਹਾਲ-ਚਾਲ ਜਾਣਿਆ। ਉਹਨਾਂ ਨੇ ਇੱਥੇ ਸਫਾਈ ਵਿਵਸਥਾ ਅਤੇ ਹੋਰ ਮੈਡੀਕਲ ਸਹੂਲਤਾਂ ਦਾ ਜਾਇਜ਼ਾ ਵੀ ਲਿਆ। ਉਹਨਾਂ ਨੇ ਇਸ ਮੌਕੇ ਗੱਲਬਾਤ ਕਰਦੇ ਦੱਸਿਆ ਕਿ ਮੌਕੇ ਪਰ ਐਮਰਜੈਂਸੀ ਵਿੱਚ ਡਾਕਟਰ ਹਾਜ਼ਰ ਨਾ ਹੋਣ ਤੇ ਉਹਨਾਂ ਨੇ ਸੰਬੰਧਿਤ ਡਾਕਟਰ ਨੂੰ ਸਖਤ ਤਾੜਨਾ ਕੀਤੀ ਕਿ ਉਹ ਡਿਊਟੀ ਸਮੇਂ ਕਿਸੇ ਵੀ ਹਾਲਾਤ ਵਿੱਚ ਹਸਪਤਾਲ ਤੋਂ ਬਾਹਰ ਨਾ ਜਾਣ। ਹਾਲਾਂਕਿ ਉਕਤ ਡਾਕਟਰ ਹਸਪਤਾਲ ਦੇ ਨਜ਼ਦੀਕ ਹੀ ਸੀ। ਡਿਪਟੀ ਕਮਿਸ਼ਨਰ ਨੇ ਹਸਪਤਾਲ ਵਿੱਚ ਸਫਾਈ ਵਿਵਸਥਾ ਨੂੰ ਹੋਰ ਬਿਹਤਰ ਕਰਨ ਦੀ ਹਦਾਇਤ ਕੀਤੀ। ਇਸ ਮੌਕੇ ਉਹਨਾਂ ਦੇ ਨਾਲ ਅਬੋਹਰ ਦੇ ਐਸਡੀਐਮ ਪੰਕਜ ਬਾਂਸਲ ਵੀ ਹਾਜ਼ਰ ਰਹੇ।
ਰੈਗੂਲਰ ਚੈਕਿੰਗ ਹੀ ਹੈ। ਅਸੀਂ ਹਸਪੀਟਲ ਸਟਾਫ ਨੂੰ ਦੇਖਣ ਆਏ ਸੀ। ਅੱਜ ਸੰਡੇ ਦਾ ਦਿਨ ਸੀ, ਅਮੂਮਨ ਹੁੰਦਾ ਹੈ ਕਿ ਕਈ ਵਾਰ ਡਿਊਟੀ ਤੇ ਨਹੀਂ ਹੁੰਦੇ। Doctor was not on duty. Staff ਜਿਹੜਾ ਨਾਲ ਦਾ ਸੀਗਾ, ਬਾਕੀ ਨਰਸਿੰਗ ਸਟਾਫ ਔਰ ਬਾਕੀ ਸਾਰੇ ਡਿਊਟੀ ਤੇ ਸੀਗੇ। ਡਾਕਟਰ ਸਾਹਿਬ ਆ ਗਏ ਨੇ, ਉਹਨਾਂ ਦੀ ਕੋਈ ਪਰਸਨਲ, that's why ਉਹ ਦੇਖ ਕੇ ਮੈਂ ਥੋੜੀ ਦੇਰ ਲਈ ਬਾਹਰ ਗਈ ਸੀ, but she had been warned, ਉਹਨਾਂ ਨੂੰ ਵਾਰਨਿੰਗ ਦਿੱਤੀ ਗਈ ਹੈ। ਐਂਡ ਬਾਕੀ ਸਾਰੀ ਸਾਫ ਸਫਾਈ ਔਰ ਸਾਰੇ ਸਟਾਫ ਬਾਕੀ ਸਾਰਾ ਚੈੱਕ ਕੀਤਾ ਗਿਆ। ਪੇਸ਼ੈਂਟਸ ਨੂੰ ਮਿਲੇ ਕਿ ਕੀ ਉਹਨਾਂ ਨੂੰ ਅਟੈਂਡ ਕੀਤਾ ਜਾ ਰਿਹਾ। ਐਮਰਜੈਂਸੀ 'ਚ ਜਿਹੜੇ ਪੇਸ਼ੈਂਟਸ ਆਏ ਹੈ, ਉਹਨਾਂ ਨੂੰ ਕੀ ਅਟੈਂਡ ਕੀਤਾ ਗਿਆ ਐਮਰਜੈਂਸੀ, ਉਹ ਦੇਖਿਆ ਸੀ।